ਅਗਲੀ ਖਬਰ ਵੀ ਇਮੀਗ੍ਰੇਸ਼ਨ ਦੇ ਨਾਲ ਰਿਲੇਟਡ ਆ।
ਜੀ।
ਇਮੀਗ੍ਰੇਸ਼ਨ ਕਸਟਮ ਐਨਫੋਰਸਮੈਂਟ ਨੇ ਇੱਕ ਬੀਬੀ ਨੂੰ ਅਰੈਸਟ ਕੀਤਾ ਜਿਹੜੀ ਕਿ ਗ੍ਰੀਨ ਕਾਰਡ ਹੋਲਡਰ ਆ ਤੇ ਉਹਨੇ Citizenship ਦਾ ਐਗਜ਼ਾਮ ਵੀ ਜਿਹੜਾ ਪਾਸ ਕਰ ਲਿਆ ਸੀ।
ਕੀਤਾ ਜੀ।
ਹੁਸੰਗ ਅਗਦਾਸੀ ਨਾਮ ਦੀ ਇਹ ਇਰਾਨੀਅਨ ਨੈਸ਼ਨਲ ਹੈਗੀ ਆ, USA ਦੇ ਵਿੱਚ ਲੀਗਲ ਸਟੇਟਸ ਆ ਤੇ ਉਹਦੀ ਟੈਸਟ ਪਾਸ ਕਰ ਲਿਆ ਸੀ।
ਜੀ।
ਸਿਰਫ ਨੈਚੁਰਲਾਈਜੇਸ਼ਨ ਦੀ ਜਿਹੜੀ ਸੈਰੇਮਨੀ, ਜਦੋਂ ਸਹੁੰ ਚੁਕਾਉਂਦੇ ਆ, ਤੁਹਾਨੂੰ ਸਰਟੀਫਿਕੇਟ ਦਿੰਦੇ ਵੀ ਹਾਂ ਤੁਸੀਂ ਸਿਟੀਜ਼ਨ ਬਣ ਗਏ, ਉਹ ਰਹਿੰਦੀ ਸੀ। ਸੋ ਇਹਦਾ ਜਿਹੜਾ ਅਰੈਸਟ ਹੋਣ ਦਾ ਕਾਰਨ ਇਹ ਦੱਸਿਆ ਗਿਆ ਵੀ ਉਹ 2014 ਚ ਅਮਰੀਕਾ ਚ ਇਲੀਗਲੀ ਐਂਟਰ ਕੀਤੀ ਸੀ। ਹਾਲਾਂਕਿ ਉਹਦਾ ਜੋ ਵੀ ਉਹਨੂੰ ਪੋਲੀਟੀਕਲ ਅਸਾਈਲਮ ਕੀਤਾ ਹੋਊਗਾ, ਉਹਦਾ ਅਪਰੂਵ ਹੋ ਗਿਆ, ਵਰਕ ਪਰਮਿਟ, ਗ੍ਰੀਨ ਕਾਰਡ, ਸਾਰਾ ਕੁਝ ਹੋ ਗਿਆ, ਹੁਣ ਉਹ ਸਿਟੀਜ਼ਨ ਬਣ ਰਹੀ ਸੀਗੀ। ਸੋ ਉਹਨੂੰ ਫੜ ਕੇ ਜਿਹੜਾ ਆ ਜੇਲ੍ਹ ਦੇ ਵਿੱਚ ਰੱਖ ਦਿੱਤਾ ਗਿਆ ਆ। ਇਹ ਉਹ ਜੇਲ੍ਹਾਂ ਹੈਗੀਆਂ ਜਿਸ 'ਚ ਹੁਣ ਤੱਕ 61,000 ਦੇ ਕਰੀਬ ਜਿਹੜੇ ਮਾਈਗ੍ਰੈਂਟਸ ਆ, ਉਹਨਾਂ ਨੂੰ ਡਿਟੇਨ ਕੀਤਾ ਗਿਆ ਨੇਸ਼ਨ ਵਾਈਡ ਵੱਖ-ਵੱਖ ਜੇਲ੍ਹਾਂ ਦੇ ਵਿੱਚ ਜਨਵਰੀ ਤੋਂ ਲੈ ਕੇ ਹੁਣ ਤੱਕ।
ਹੂੰ, ਹੂੰ। ਜੀ।
ਤੇ 2 ਲੱਖ ਦੇ ਕਰੀਬ ਆਲਰੇਡੀ ਜਿਹੜੇ ਡਿਪੋਰਟ ਵੀ ਕੀਤੇ ਜਾ ਚੁੱਕੇ ਹੈਗੇ ਲੋਕ, ਜਿਨ੍ਹਾਂ 'ਚ 1700 ਤੋਂ ਵੱਧ ਜਿਹੜੇ ਭਾਰਤੀ ਮੂਲ ਦੇ ਵੀ ਹੈਗੇ ਆ। ਕਹਿੰਦੇ ਵੀ ਸਿਰਫ 29% ਕੋਲ ਕ੍ਰਿਮੀਨਲ ਕਨਵਿਕਸ਼ਨਸ ਆ, 25% ਦੇ ਕੋਲ ਪੈਂਡਿੰਗ ਚਾਰਜੇਸ ਆ, 45% ਨੂੰ ਇਹ ਕਿਹਾ ਗਿਆ ਅਦਰ ਇਮੀਗ੍ਰੇਸ਼ਨ ਵਾਇਲੇਟਰ।
ਜੀ।
ਸੋ ਜਿਹੜਾ ਬਾਰਡਰ ਕ੍ਰਾਸ ਕਰਕੇ ਆਉਂਦਾ, ਉਹਨੂੰ ਵੀ ਇਹ ਜਿਹੜੇ ਚਾਰਜ ਉਹਦੇ ਤੇ ਹੀ ਲਾਈ ਜਾਂਦੇ ਹੈਗੇ ਆ ਵੀ ਇਹ ਜਿਹੜਾ ਇਲੀਗਲੀ ਕ੍ਰਾਸ ਕਰਕੇ ਬਾਰਡਰ ਆਇਆ ਹੈਗਾ, ਤਾਂ ਕਰਕੇ ਜਿਹੜਾ ਅਸੀਂ ਇਹਨੂੰ ਅਰੈਸਟ ਕਰ ਰਹੇ ਹੈਗੇ ਆ। ਸੋ ਇਹ ਮੋਗਦਮ ਨਾਮ ਦੀ ਇਹ ਜਿਹੜੀ ਬੀਬੀ ਆ, ਕਹਿੰਦੇ ਇਹਦੇ ਤੇ ਦੋ ਵਾਰੀ ਚੋਰੀ ਕਰਨ ਦੇ ਦੋਸ਼ ਲੱਗੇ ਸੀ ਤੇ ਇੱਕ ਵਾਰੀ ਉਹ ਟ੍ਰੈਫਿਕ ਸਟਾਪ ਦੇ ਉੱਤੇ ਰੋਕੀ ਗਈ ਸੀ ਤੇ ਉਸ ਨੂੰ ਜਿਹੜਾ ਅਰੈਸਟ ਕਰ ਲਿਆ ਗਿਆ ਹੈਗਾ।
ਹੂੰ।
ਪਿਛਲੇ ਦਿਨਾਂ 'ਚ ਆਪਾਂ ਇਹ ਵੀ ਕਹਿੰਦੇ ਆ ਰਹੇ ਹਾਂ ਵੀ US ਦੇ ਵਿੱਚ ਸਿਟੀਜ਼ਨ ਬਣਨ ਦੇ ਲਈ ਨਵੇਂ ਰੂਲ ਚੇਂਜ ਕਰਨ ਜਾ ਰਹੇ ਆ, ਜਿਹਦੇ ਵਿੱਚ ਗੁੱਡ ਬਿਹੇਵੀਅਰ ਬੰਦੇ ਦਾ ਜਾਂ ਬੀਬੀ ਦਾ ਹੋਣਾ ਬਹੁਤ ਜ਼ਰੂਰੀ ਆ।
ਚੇਂਜ ਕੀਤਾ, ਬਿਲਕੁਲ। ਹੂੰ।
ਸੋ ਕਹਿੰਦੇ ਵੀ ਜਦੋਂ ਨੈਚੁਰਲਾਈਜ਼ ਸਿਟੀਜ਼ਨ ਬਣੂਗੇ, ਤੁਹਾਡੀ ਜਿਹੜੀ ਗੁਆਂਢੀਆਂ ਨੂੰ, ਆਂਢੀਆਂ ਗੁਆਂਢੀਆਂ ਨੂੰ ਆ ਕੇ ਇਮੀਗ੍ਰੇਸ਼ਨ ਵਾਲੇ ਪੁੱਛ ਸਕਦੇ ਵੀ ਇਹ ਬੰਦਾ ਕਿੱਦਾਂ ਦਾ ਆ, ਤੁਹਾਡੇ ਕੰਮ ਦੇ ਉੱਤੇ ਵੀ ਇਹਦਾ ਬਿਹੇਵੀਅਰ ਕਿੱਦਾਂ ਦਾ ਹੈਗਾ।
ਹੂੰ, ਹੂੰ।
ਖਾਸ ਕਰਕੇ ਜਿਨ੍ਹਾਂ ਨੂੰ ਕੋਈ DUI ਮਿਲੀ ਆ, ਉਹ ਕਹਿੰਦੇ ਵੀ ਉਹ ਤਾਂ ਕਿਸੇ ਨੂੰ ਵੀ ਜਿਹੜੀ Citizenship ਦੇਣੀ ਨਹੀਂ ਤੇ ਉਹਨਾਂ ਨੂੰ ਅਸੀਂ ਡਿਪੋਰਟ ਕਰਾਂਗੇ।
ਹੂੰ।
ਟਰੰਪ ਐਡਮਿਨਿਸਟ੍ਰੇਸ਼ਨ ਇਹ ਕਹਿ ਰਿਹਾ ਆ।
ਹੂੰ।
ਸੋ ਪੰਜਾਬੀਆਂ ਨੂੰ ਖਾਸ ਕਰਕੇ ਬਹੁਤ ਇਹ ਮਾੜੀ ਬਿਮਾਰੀ ਹੈਗੀ ਆ। ਆਪਣੇ ਪੰਜਾਬੀਆਂ ਦੇ ਵਿੱਚ ਪੀ ਕੇ ਡਰੰਕ ਕਰ ਲੈਂਦੇ ਆ, ਡਰੰਕ ਕਰਕੇ ਡਰਾਈਵ ਕਰਦੇ ਆ। ਸੋ ਕਿਸੇ ਤਰ੍ਹਾਂ ਦਾ ਵੀ ਡਰਾਈਵਿੰਗ ਅੰਡਰ ਇਨਫਲੂਐਂਸ, ਇਹ ਨਾ ਸੋਚੋ ਵੀ ਇਕੱਲੀ ਸ਼ਰਾਬ ਹੈਗੀ ਆ, ਹੋਰ ਵੀ ਕੋਈ ਉੱਦਾਂ ਦਾ ਜਿਹੜਾ ਤੁਸੀਂ ਨਸ਼ਾ ਕੀਤਾ ਹੈਗਾ ਆ, ਡਰਾਈਵਿੰਗ ਅੰਡਰ ਇਨਫਲੂਐਂਸ, ਉਸ ਬੰਦੇ ਨੂੰ ਡਿਪੋਰਟ ਕੀਤਾ ਜਾਊਗਾ, ਨੋ ਮੈਟਰ ਕਦੋਂ ਤੁਹਾਨੂੰ ਟਿਕਟ ਮਿਲੀ, ਚਾਹੇ 20 ਸਾਲ ਪਹਿਲਾਂ ਦੀ ਮਿਲੀ ਹੋਵੇ।
ਹਾਂਜੀ।
ਇਹ ਨਵਾਂ ਜਿਹੜਾ ਲਾਅ ਆ ਉਹ ਲੈ ਕੇ ਆ ਰਿਹਾ, ਆਲਰੇਡੀ US Congress ਪਾਸ ਹੋ ਚੁੱਕਾ ਆ।
ਸੈਨੇਟ ਜਾਣਾ, ਸੈਨੇਟ 'ਚ ਆਲਰੇਡੀ ਮੈਜੋਰਟੀ ਆ, ਤੇ ਇਹ ਪਾਸ ਕਿਉਂ ਹੋਣਾ? ਕਿਉਂਕਿ ਇਸ ਬਿੱਲ ਨੂੰ ਲਿਆਉਣ ਵਾਲੀ ਟਰੰਪ ਐਡਮਿਨਿਸਟ੍ਰੇਸ਼ਨ ਆ। ਸੋ ਨੈਚੁਰਲੀ ਫਿਰ ਟਰੰਪ ਉਹਨਾਂ ਨੇ ਉਹਦੇ ਤੇ ਸਾਈਨ ਕਰਨਾ ਹੀ ਹੈਗਾ। ਸੋ ਭਾਈ ਜਿੰਨੇ ਵੀ ਜਿਹੜੇ ਸਾਡੇ ਸਰੋਤੇ ਸੁਣਦੇ ਆ, ਸੋ ਆਪਾਂ ਹੀ ਆਪਣੀ ਕਮਿਊਨਿਟੀ ਨੂੰ ਜਿਹੜਾ ਹਮੇਸ਼ਾ ਹੀ ਚੌਕਸ ਕਰਦੇ ਰਹਿੰਦੇ ਆ ਵੀ ਭਾਈ ਇਦਾਂ ਦੀ ਕੋਈ ਗਲਤੀ ਨਾ ਕਰੋ, ਕੋਈ ਪੀ ਕੇ ਨਾ ਚਲਾਓ, ਨਹੀਂ ਤਾਂ ਤੁਹਾਡੀ ਪੂਰੀ ਦੀ ਪੂਰੀ ਜਿਹੜੀ ਲਾਈਫ ਆ ਉਹ ਉੱਪਰ ਥੱਲੇ ਹੋ ਜਾਣੀ ਆ।
ਜੀ ਬਿਲਕੁਲ, ਦੇਖ ਲਓ ਤੁਸੀਂ, ਉਹਨੇ ਸਾਰਾ ਪ੍ਰੋਸੈਸ ਕਲੀਅਰ ਹੋ ਗਿਆ ਸੀ, ਪਰ ਕਈ ਵਾਰੀ ਅਤੀਤ ਦੇ ਵਿੱਚ ਕਈ ਚੀਜ਼ਾਂ ਬੰਦੇ ਤੋਂ ਹੋ ਜਾਂਦੀਆਂ ਨੇ, ਉਹਨਾਂ ਕਰਕੇ ਫਿਰ ਉਹਨੂੰ ਹੱਥ ਮਲਣ ਤੋਂ ਇਲਾਵਾ, ਪਛਤਾਵੇ ਤੋਂ ਇਲਾਵਾ ਕੁਛ ਅੱਗੇ ਬਾਕੀ ਨਹੀਂ ਬਚਦਾ।